ਬਾਦਲ ਲਾਣਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਥ ਦੇ ਦੋਖੀ ਮੁਰਦਾਬਾਦ।
ਬਾਦਲ ਲਾਣੇ ਨੇ, ਬਾਦਲ ਟੱਬਰ ਨੇ, ਬਾਦਲ ਦੇ ਚੇਲੇ ਬਲ ਗਿਆ ਨੇ। ਸ੍ਰੀ ਅਕਾਲ ਤਖਤ ਸਾਹਿਬ ਦੀ ਪਰੰਪਰਾ, ਸ੍ਰੀ ਕੇਸਗੜ੍ਹ ਦੀ ਸਾਹਿਬ ਪਰੰਪਰਾ, ਸਿੱਖ ਪਰੰਪਰਾਵਾਂ ਜਿਹੜੀ ਜਿਨ੍ਹਾਂ ਦੇ ਸਿੱਖ ਕੌਮ ਨੂੰ ਮਾਣ ਹੈ, ਅਕਾਲ ਤਖਤ ਦੇ ਮਾਣ ਹੈ, ਅਕਾਲ ਤਖਤ ਸਿੱਖ ਕੌਮ ਦੀ ਇੱਕ ਸ਼ਕਤੀ ਹੈ। ਉਹਨਾਂ ਨੇ ਰੋਲਣ ਦਾ ਕੰਮ ਕੀਤਾ, ਉਹਨੂੰ ਦੇ ਕੇ ਹਰੇਕ ਸਿੱਖ ਹਿਰਦਾ ਦੁਖੀ ਹੈ। ਉਸ ਨੂੰ ਲੈ ਕੇ ਸਿੱਖ ਤਾਲਮੇਲ ਕਮੇਟੀ ਹੋਰ ਸਾਡੀ ਸਹਿਯੋਗੀ ਜਥੇਬੰਦੀਆਂ ਉਹਨਾਂ ਰਲ ਕੇ ਸੁਖਬੀਰ ਬਾਦਲ ਪੁਤਲਾ ਫੂਕ ਰਹੇ ਆ। ਅਸੀਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਆ, ਇਹਨਾਂ ਦੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਇੱਥੇ ਕੁਲਵੰਤ ਸਿੰਘ ਮੰਨਣ, ਉਹਦਾ ਸਵੇਰੇ 11 ਵਜੇ ਦਾ ਘਰ ਘੇਰ ਕੇ ਉਹਦਾ ਵੀ ਵਿਖਾਵਾ ਕੀਤਾ ਜਾਏਗਾ।
ਠੀਕ। ਦੇਖੋ ਲਾਈਵ ਸੀਟਾਂ ਤੇ ਵੱਡੀਆਂ ਦੇਖੋ। ਇਧਰ ਆ ਜਾ। ਰਾਹ ਚੌਕ ਦੇ ਬਾਹਰ ਦੇਖੋ। ਹਾਂਜੀ, ਸਿੱਧਾ ਹੋਈਓ ਮਾੜਾ ਜਿਹਾ। ਭਾਈ, ਸਿੱਧਾ ਸਿੱਧਾ ਹੋਈਓ। ਹਾਂਜੀ ਬਾਦਲ ਜੀ।
ਚੱਢਾ ਸਾਹਿਬ।
ਚੱਢਾ ਜੀ। ਹਾਂਜੀ ਚੱਢਾ ਜੀ, ਕੀ ਕਰਨ ਲੱਗੇ ਕੋਈ ਅੱਜ?
ਕੀ ਕਰਨ ਲੱਗਾ ਕਿਹੜਾ ਤੁਸੀਂ
ਅੱਜ ਪੁਤਲਾ ਸਾੜਦੇ।
ਪਹਿਲਾਂ ਤਾਂ ਜਿੰਨੇ ਵੀ ਵਿਊਅਰਸ ਸਾਰੇ ਇਹਨਾਂ ਚੈਨਲਾਂ ਔਰ ਇਹਨਾਂ ਕੈਮਰਿਆਂ ਰਾਹੀਂ ਸਾਨੂੰ ਦੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਫਤਿਹ ਦੀ ਸਾਂਝ ਬੁਲਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਬਾਦਲ ਪਰਿਵਾਰ ਉਹ ਵੱਡਾ ਤੁਰ ਗਿਆ ਤੇ ਜਿਹੜਾ ਇਹ ਛੋਟਾ ਜੋ ਇਹ ਸਾਡੀ ਸਿੱਖ ਕੌਮ ਦੇ ਨਾਲ ਜੋ ਕਰਨਾ ਚਾਹ ਰਿਹਾ ਹੈ, ਉਹਦੇ ਲਈ ਉਹਨੂੰ ਇੱਕ ਮੈਸੇਜ ਦੇ ਰਹੇ ਹਾਂ ਵੀ ਤੇਰਾ ਜਿਹੜਾ ਹਰ ਚੌਂਕ ਚੁਰਾਹੇ ਦੇ ਵਿੱਚ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਹੈ, ਇਹ ਸਿੱਖ ਕੌਮ ਤੈਨੂੰ ਕਦੀ ਮਾਫ ਨਹੀਂ ਕਰੇਗੀ। ਜੋ ਇਸ ਸੁਖਬੀਰ ਬਾਦਲ ਦੀ ਸੋਚ ਨੇ ਜਾਂ ਇਹਨੇ ਸਾਡੀ ਸਰਵਉੱਚ ਜਿਹੜਾ ਸਥਾਨ ਹੈ, ਜਿਹੜਾ ਅਕਾਲ ਤਖਤ ਸਾਹਿਬ, ਉਹਦੀ ਜਿਹੜੀ ਮਰਿਆਦਾ ਨੂੰ ਔਰ ਉਹਦੀ ਜਿਹੜੀ ਰੁਤਬੇ ਨੂੰ ਜਿਹੜੀ ਇਹ ਠੇਸ ਪਹੁੰਚਾਉਣ ਦੀ ਜਿਹੜੀ ਇਹ ਕੋਸ਼ਿਸ਼ ਕਰ ਰਿਹਾ ਹੈ, ਉਹਦਾ ਹਰ ਇੱਕ ਸਿੱਖ, ਚਾਹੇ ਉਹ ਪੰਜਾਬ 'ਚ ਹੈ, ਚਾਹੇ ਉਹ ਹਿੰਦੁਸਤਾਨ ਦੇ ਕਿਸੇ ਕੋਨੇ 'ਚ ਹੈ, ਚਾਹੇ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਹੈ, ਉਹ ਇਸ ਗੱਲ ਦਾ ਇਹਨੂੰ ਜਿਹੜਾ ਜਵਾਬ ਹੈ ਉਹ ਜ਼ਰੂਰ ਦੇਗਾ। ਔਰ ਸਿੱਖ ਕੌਮ ਇਹਦੀਆਂ ਕੀਤੀਆਂ ਹੋਈਆਂ ਇਹੋ ਜਿਹੀਆਂ ਹਰਕਤਾਂ ਨੂੰ ਕਦੀ ਰਹਿੰਦੀ ਜ਼ਿੰਦਗੀ ਤੱਕ ਕੋਈ ਇਹਨੂੰ ਵੀ ਮਾਫ ਨਹੀਂ ਕਰੇਗਾ। ਅੱਜ ਅਸੀਂ ਕੰਪਨੀ ਬਾਗ ਚੌਂਕ ਦੇ ਵਿੱਚ ਸਿੱਖ ਤਾਲਮੇਲ ਕਮੇਟੀ ਔਰ ਹੋਰ ਜਿੰਨੀਆਂ ਵੀ ਸਾਡੇ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ, ਅਸੀਂ ਅੱਜ ਰਲ ਕੇ ਇਸ ਸੁਖਬੀਰ ਬਾਦਲ ਦਾ ਪੁਤਲਾ ਫੂਕ ਰਹੇ ਹਾਂ। ਇਹ ਮੈਸੇਜ ਦੇ ਰਹੇ ਹਾਂ ਉਹਨੂੰ ਕਿ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆ ਜਾ, ਨਹੀਂ ਤੇ ਤੇਰਾ ਸਿੱਖ ਕੌਮ ਦੇ ਵਿੱਚ ਜਿੰਨੇ ਵੀ ਅੱਜ ਤੱਕ ਇਹ ਇਤਿਹਾਸ ਹੈ, ਜਿੰਨੇ ਵੀ ਧਰੋਹ ਕਮਾਇਆ।
ਸੁਖਬੀਰ ਬਾਦਲ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਾਦਲ ਲਾਣਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਾਦਲ ਲਾਣਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਥ ਦੇ ਦੋਖੀ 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 ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਾਦਲ ਲਾਣਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਾਦਲ ਲਾਣਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਾਦਲ ਲਾਣਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਥ ਦੇ ਦੋਖੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਜਦੋਂ ਦਾ ਅਕਾਲੀ ਦਲ ਬਣਿਆ ਸੀ, ਕਹਿੰਦਾ ਅਸੀਂ ਸ਼ਹੀਦਾਂ ਦੀ ਜਥੇਬੰਦੀ ਆ। ਇਹਨਾਂ ਦੀ ਹਾਲਤ ਆ, ਨਾ ਪੰਜਾਬੀ ਬੋਲਦੇ ਪੰਜਾਬ ਨੂੰ ਮਿਲੇ ਤੇ ਨਾ ਚੰਡੀਗੜ੍ਹ ਸਾਨੂੰ ਪੰਜਾਬ ਨੂੰ ਮਿਲਿਆ। ਇਹਨਾਂ ਨੇ ਸਾਨੂੰ ਉਹਨੇ ਕਿਹਾ ਸਾਰੀ।
ਆ ਪਿੱਛੇ ਜਾਓ।
ਦੇਖੋ ਲਾਈਵ ਸੀਟਾਂ ਦੇ ਇੱਧਰ।
ਕਿਹੜਾ ਸਾਹਿਬ, ਯਾਰ ਇੱਕ ਪਿੱਛੇ ਕਰ ਲਓ।
ਅੱਗੇ ਆ ਲਓ। ਅੱਗੇ ਅੰਦਰ ਆਇਓ ਯਾਰ, ਅੱਗੇ ਆਇਓ।
ਦੇਖੋ ਪੁਤਲਾ ਸਾੜ।
ਟੱਟਾ ਸਾਹਿਬ, ਟਿੱਟੂ ਭਾਜੀ, ਇਹਨੂੰ ਪਿੱਛੇ ਕਰ ਦੋ ਥੋੜਾ ਜਿਹਾ ਪਿੱਛੇ, ਆਪਣੇ ਬੰਦੇ ਪਿੱਛੇ।
ਥੋੜੇ ਖੋਲ ਜਾਓ ਯਾਰ, ਸਾਰੇ ਖੋਲ ਜਾਓ। ਆਓ ਯਾਰ, ਅੱਗੇ ਆ ਜਾਓ। ਖੋਲ ਜਾਓ ਸਾਰੇ।
ਚਲੋ ਚੁੱਕਣਾ ਹੀ ਮਾਰੇ ਥੱਲੇ ਬਾਦਲ ਨੂੰ ਦੇਖੋ।
ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ jalandhar ਤੋਂ ਸ਼੍ਰੀ ਰਾਮ ਚੌਕ ਦੀਆਂ।
ਬਾਦਲ ਕੁੱਤਾ।
ਉਹ ਭਾਜੀ, ਪਿੱਛੇ ਕਰੋ ਮਾਈਲ ਆਪਣਾ ਥੋੜਾ ਜਿਹਾ।
ਕਾਂਗਰਸ ਦਾ ਭੋੜਾ, ਹਾਏ ਹਾਏ, ਅਕਾਲ ਤਖਤ ਦਾ ਭਗੌੜਾ, ਹਾਏ ਹਾਏ, ਸਿੱਖ ਕੌਮ ਦਾ ਕਾਤਲ, ਹਾਏ ਹਾਏ, ਸਿੱਖ ਪਰੰਪਰਾਵਾਂ ਦਾ ਕਾਤਲ, ਹਾਏ ਹਾਏ।
ਕਹਿੰਦਾ ਆਖਿਆ ਸੀ
ਭਾਈ, ਪਿੱਛੇ ਆਓ ਯਾਰ।
ਭਾਈ ਦੇ ਪਿੱਛੇ ਆ ਜਾਓ।
ਹੈਲੋ।
ਕੁੱਤਾ ਹਾਏ ਹਾਏ। ਅੱਗੇ ਆਇਓ, ਅੱਗੇ ਆਇਓ ਯਾਰ। ਕੁੱਤਾ ਹਾਏ ਹਾਏ, ਸੁਖਬੀਰ ਕੁੱਤਾ ਹਾਏ ਹਾਏ, ਸੁਖਬੀਰ ਕੁੱਤਾ ਹਾਏ
ਭਾਈ।
ਸੁਖਬੀਰ ਕੁੱਤਾ ਹਾਏ ਹਾਏ। ਬਾਦਲ ਲਾਣਾ ਮੁਰਦਾਬਾਦ, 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 ਬਾਦਲ ਲਾਣਾ ਮੁਰਦਾਬਾਦ, ਮੁਰਦਾਬਾਦ, ਸੁਖਬੀਰ ਬਾਦਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਥ ਦੇ ਦੋਖੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਥ ਦੇ ਦੋਖੀ ਮੁਰਦਾਬਾਦ, ਮੁਰਦਾਬਾਦ।
ਉਹ ਅੱਖ ਟਿਕਦੀ। ਚਲੋ ਛੋੜੇ, ਕੋਈ ਗੱਲ ਨਹੀਂ, ਵੇਖ ਕੀ ਹੋ ਗਿਆ। ਲਾਈਵ ਚ ਨਹੀਂ ਹੁੰਦਾ ਇਦਾਂ। ਜਿਹੜੀ ਅੱਗ ਲੱਗੀ ਹੋਈ ਆ, ਲਾਂਦੇ ਪਏ ਆ।
ਆਜੋ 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 ਭਾਜੀ, ਆਜੋ ਆਜੋ ਸਿੰਘ ਸਾਹਿਬ, ਆਜੋ।
ਵੱਡੀ ਹੋਰ
ਸੁਖਬੀਰ ਕੁੱਤਾ ਹਾਏ।
ਸੁਖਬੀਰ ਬਾਦਲ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ, ਜਿੱਥੇ ਸਿੱਖ ਜਥੇਬੰਦੀਆਂ ਵੱਲੋਂ ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ। ਇਹ ਸ਼੍ਰੀ ਰਾਮ ਚੌਂਕ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ, ਜਿੱਥੇ ਤੁਸੀਂ ਦੇਖ ਸਕਦੇ ਹੋ ਜਿਹੜੇ ਸਾਰੇ ਸਿੱਖ ਜਥੇਬੰਦੀਆਂ ਜਿਹੜੀਆਂ ਪਹੁੰਚੀਆਂ ਹੋਈਆਂ, ਜਿਹੜਾ ਸ਼੍ਰੀ ਰਾਮ ਚੌਂਕ ਦੇ ਉੱਤੇ ਜਿਹੜਾ ਦੱਸਿਆ ਜਾ ਰਿਹਾ ਕਿ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਉਹਨਾਂ ਦਾ।
ਦੇਖੋ ਲਾਈਵ ਸੀਟਾਂ ਦੇ ਪਤਾਲ ਚੌਂਕ ਦੇ ਬਾਹਰ ਦੇਖੋ।
ਵਾਈਟ ਕਰੀਏ।
ਹਾਂਜੀ ਸਰ ਜੀ, ਅੱਜ ਪੁਤਲਾ ਸਾੜ ਤੇ ਕੀ ਗੱਲ ਲੱਗਾ ਮੈਂ ਅੱਜ?
ਹਲੋ ਨੀਟੂ, ਸ਼ੇਰ ਦਾ ਪ੍ਰੋਗਰਾਮ ਦੱਸ।
ਅੱਜ ਇੱਥੇ ਆਈ ਸਰ।
ਹਾਂਜੀ, ਹਲੋ।
ਮੈਂ ਪਹਿਲਾਂ ਤਾਂ ਆਪ ਜੀ ਦੇ ਸਾਰੇ ਜਿੰਨੇ ਵਿਊਅਰਸ ਮੈਨੂੰ ਦੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਫਤਿਹ ਬੁਲਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਅੱਜ ਜੋ ਸਾਡੇ ਹਾਲਾਤ ਬਣ ਚੁੱਕੇ ਨੇ, ਉਹ ਸਿੱਖ ਕੌਮ ਨੂੰ ਔਰ ਸਾਡੀ ਸਿੱਖਾਂ ਦੀ ਸਰਵਉੱਚ ਸਥਾਨ ਜਿਹੜਾ ਅਕਾਲ ਤਖਤ ਸਾਹਿਬ ਨੂੰ ਜਿਹੜਾ ਹੈ, ਉਹ ਸੁਖਬੀਰ ਬਾਦਲ ਜਿਹੜਾ ਹੈ, ਉਹ ਆਪਣੇ ਵੱਲੋਂ ਆਪਣੀਆਂ ਕੋਝੀਆਂ ਚਾਲਾਂ ਦੇ ਮੁਤਾਬਕ ਉਹ ਜਿਵੇਂ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਜਿਹੜੀ ਨੂੰ ਚੈਲੰਜ ਕਰ ਰਿਹਾ ਹੈ।
ਦੀਆਂ ਨਾਲੀਆਂ ਦੇ ਵਿੱਚ
ਦੇਖੋ, ਇਸੇ ਬਾਦਲ ਪਰਿਵਾਰ ਨੇ ਇਹੀ ਜਿਹੜਾ ਹੈ, ਜੋ ਕੁਝ ਸਿੱਖਾਂ ਦੇ ਨਾਲ ਘਾਣ ਕੀਤਾ, ਉਸ ਚੀਜ਼ ਦਾ ਉਹ ਖਮਿਆਜਾ ਉਹ ਵੱਡਾ ਬਾਦਲ ਮਰਨ ਤੋਂ ਬਾਅਦ ਉਹਦੇ ਕੋਲੋਂ ਫਕਰੇ ਕੌਮ ਜਿਹੜਾ ਉਹ ਵਾਪਸ ਲਿਆ ਗਿਆ। ਔਰ ਇਹ ਹਾਲ ਇਹਦੀਆਂ ਪੁਸ਼ਤਾਂ ਤੱਕਰ ਜੋ ਕੁਝ ਇਹ ਸਿੱਖ ਕੌਮ ਦੇ ਨਾਲ ਜੋ ਇਹ ਕਰ ਧਰੋਹ ਕਮਾ ਰਿਹਾ ਨਾ, ਜੋ ਅਕਾਲ ਤਖਤ ਸਾਹਿਬ ਦੀ ਇਹ ਇੰਨੀ ਮਾਨਤਾ ਨੂੰ ਜੋ ਇਹ ਚੈਲੰਜ ਕਰ ਰਿਹਾ ਹੈ, ਇਹਦਾ ਪਰਿਵਾਰ ਜੀਂਦਿਆਂ ਜੀ ਇੱਥੇ ਭੁਗਤ ਕੇ ਜਾਏਗਾ। ਕਿਸੇ ਨੇ ਵੀ ਉੱਪਰ ਜਾ ਕੇ ਕੁਝ ਨਹੀਂ ਦੇਖਿਆ, ਆਪਣੇ ਕਰਮਾਂ ਦਾ ਲੇਖਾ ਜੋਖਾ ਇੱਥੇ ਦੇ ਕੇ ਜਾਏਗਾ। ਸੁਖਬੀਰ ਬਾਦਲ ਦੀ ਸੋਚ ਜਾਂ ਉਹਦੇ ਜਿਹੜੇ ਨਾਲ ਜੁੜੇ ਹੋਏ ਬੰਦੇ ਸਿੱਖ ਕੌਮ ਨਾਲ ਜਿਹੜਾ ਧਰੋਹ ਕਮਾ ਰਹੇ ਨੇ, ਇਹਦਾ ਫੈਸਲਾ ਸਿੱਖ ਕੌਮ ਨੇ ਲੈ ਲਿਆ ਹੈ। ਇਹਨਾਂ ਨੂੰ ਕਦੀ ਵੀ ਕੋਈ ਹੁਣ ਮੂੰਹ ਮੱਥੇ ਨਹੀਂ ਲਾਏਗਾ। ਇਹਨਾਂ ਦਾ ਬਹਿਸ਼ਕਾਰ ਕਰਦੇ।
ਆਜੋ, ਇੱਧਰ ਆਜੋ ਸਾਰੇ, ਇੱਧਰ ਆਜੋ। 2 ਮਿੰਟ ਆਜੋ, ਆਜੋ।
ਆ ਕੀ ਹੋਇਆ?
ਫੋਟੋ ਸੈਂਟਰ ਤੋਂ ਕਰ, ਸੈਂਟਰ।
ਆ ਕੀ ਹੋਇਆ? ਆ ਕੀ ਹੋਇਆ? ਆ ਕੀ ਹੋਇਆ? ਆ ਕੀ ਹੋਇਆ?
ਵੀਰ ਹੋਇਆ।
ਆ ਕੀ ਹੋਇਆ?
ਵੀਰ ਹੋਇਆ।
ਆ ਕੀ ਹੋਇਆ? ਆ ਕੀ ਹੋਇਆ?
ਜਸਵੀਰ ਸਿੰਘ ਜੀ, ਜਸਵੀਰ, ਥੋੜਾ ਪਿੱਛੇ ਆ ਜਾਓ।
ਸਟਿਲ ਫੋਟੋ ਕਰਦੇ ਯਾਰ, ਸਟਿਲ ਫੋਟੋ।